ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪੰਜਾਬੀਆਂ ਦਾ ਫੇਵਰੇਟ ਸਰੋਂ ਦਾ ਸਾਗ, ਜੋ ਕਿ ਆਪਾਂ ਕੂਕਰ ਦੇ ਵਿੱਚ ਬਣਾਵਾਂਗੇ। ਕੂਕਰ ਦੇ ਵਿੱਚ ਕਿਵੇਂ ਸਾਗ ਬਣਾਈਦਾ, ਉਸ ਤਰ੍ਹਾਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ। ਉਸ ਤੋਂ ਪਹਿਲਾਂ ਆਪਾਂ ਸਾਗ ਸਰੋਂ ਦਾ ਲੈ ਕੇ, ਪਾਲਕ ਤੇ ਔਰ ਮੇਥੀ ਲੈ ਕੇ ਆਪਾਂ ਨੇ ਕੱਟ ਲਿਆ ਸੀ, ਬਰੀਕ ਬਰੀਕ ਕੱਟ ਲਿਆ ਸੀ ਔਰ ਧੋ ਕੇ ਇਹਨੂੰ ਸੁਕਾ ਲਿਆ ਜੀ, ਤਾਂ ਜੋ ਇਹਦਾ ਪਾਣੀ ਵਗੈਰਾ ਨਾ ਰਹੇ ਔਰ ਮਿੱਟੀ ਘੱਟਾ ਸੋ ਬਾਹਰ ਨਿਕਲ ਗਿਆ। ਤਿੰਨ ਤੋਂ ਚਾਰ ਵਾਰੀ ਆਪਾਂ ਧੋਤਾ ਜੀ ਇਹ। ਹੁਣ ਆਪਾਂ ਹਾਂਜੀ ਆਪਾਂ ਇੱਧਰ ਰੱਖ ਦਿੱਤਾ ਹੈਗਾ ਕੁੱਕਰ ਤੇ ਆਪਾਂ ਇਹਦੇ ਵਿੱਚ ਪਾਉਣੇ ਤਿੰਨ ਗਲਾਸ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਦੇ, ਕਿਉਂਕਿ ਆਪਣਾ ਕੁੱਕਰ ਛੋਟਾ ਹੈ। ਹਾਂਜੀ, ਇਹਨੂੰ ਉਬਾਲਾ ਆਉਣ ਦੋ ਤੇ ਇਹਦੇ ਵਿੱਚ ਆਪਾਂ ਪਾਉਣਾ ਨਮਕ, ਸਾਗ ਇਹਦੇ ਵਿੱਚ ਅਦਰਕ, ਪਿਆਜ਼, ਲਸਣ ਤੇ ਕੱਟ ਲਿਆ ਸੀਗਾ ਤੇ ਆਪਾਂ ਇਹਨੂੰ ਇਸ ਦੇ ਵਿੱਚ ਪਾ ਦੇਵਾਂਗੇ। ਇਹ ਵੀ ਆਪਾਂ ਧੋ ਸਵਾਰ ਕੇ ਰੱਖ ਲਿਆ ਜੀ। ਹਾਂਜੀ, ਆਪਾਂ ਪਾ ਦਿੱਤਾ ਸਾਗ ਥੋੜਾ ਥੋੜਾ ਕਰਕੇ ਇਹਦੇ ਵਿੱਚ। ਇੱਧਰ ਆਪਣਾ ਸਾਗ ਰਿੱਝੀ ਜਾਂਦਾ, ਜਿਹੜਾ ਬਾਕੀ ਰਹਿ ਗਿਆ ਜੀ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣਾਗਾ। ਇਹਨੂੰ ਮੀਡੀਅਮ ਫਲੇਮ ਤੇ ਲਗਾਈ ਜਾਣਾ ਜੀ। ਲਿਡ ਇਹਦਾ ਇੱਕਦਮ ਨਹੀਂ ਦੇਈਦਾ ਹੁੰਦਾ, ਉਹ ਤਾਂ ਕਿ ਕਿਉਂਕਿ ਜਿਹੜਾ ਆਪਣਾ ਸਰੋਂ ਦਾ ਸਾਗ ਹੁੰਦਾ ਉਹ ਕੁੜੱਤਣ ਦੇ ਵਿੱਚ ਹੁੰਦਾ ਗਾ। ਜਦੋਂ ਆਪਾਂ ਉਹਦਾ ਲਿਡ ਦੇ ਦੇਵਾਂਗੇ ਤੇ ਉਹ ਕੁੜੱਤਣ ਦੇ ਵਿੱਚ ਸਾਗ ਬਣ ਜਾਏਗਾ। ਇਸ ਤਰ੍ਹਾਂ ਜਿਹੜੀ ਇਹਦੀ ਕੁੜੱਤਣ ਹੈਗੀ ਇਹ ਨੱਠ ਜਾਂਦੀ ਹੈਗੀ। ਇੱਧਰ ਆਪਾਂ ਲਾਲ ਮਿਰਚਾਂ ਦੋ ਸੀਗੀਆਂ ਭਿਉਂ ਕੇ ਰੱਖਦੇ ਹਾਂ। ਆਪਾਂ ਲੈਤੇ ਹੋਏ ਨੇ ਪੰਜ ਛੇ ਹਰੀਆਂ ਮਿਰਚਾਂ, ਪੰਜ ਛੇ ਪਾਵਾਂਗੇ ਇਹਦੇ ਵਿੱਚ, ਕਿਉਂਕਿ ਆਪਣੀ ਮਿਰਚ ਜ਼ਿਆਦਾ ਹੋ ਜਾਏਗੀ। ਜਿਹੜੀ ਲਾਲ ਮਿਰਚ ਆ ਉਹ ਜ਼ਿਆਦਾ ਸਪਾਈਸੀ ਹੈਗੀ। ਇਹਨਾਂ ਨੂੰ ਕੱਟ ਲੈਣਾ ਹੈਗਾ। ਨਮਕ ਤੇ ਇਹ ਮਿਰਚਾਂ ਇਸ ਦੇ ਵਿੱਚ ਆਪਾਂ ਅਠਾਰਾਂ ਤੋਂ ਉੱਨੀ ਸੀਟੀਆਂ ਲਵਾਵਾਂਗੇ, ਤਾਂ ਜੋ ਆਪਣਾ ਜਿਹੜਾ ਪਹਿਲਾਂ ਆਪਾਂ ਬਿਨਾਂ ਢੱਕਣ ਤੋਂ ਹੀ ਇਹਨੂੰ ਰਝਾਉਣਾ ਗਾ। ਬਸ ਜੀ, ਆਪਾਂ ਸਾਰਾ ਸਾਗ ਇਹਦੇ ਵਿੱਚ ਐਡ ਕਰ ਦਿੱਤਾ, ਕਿਉਂਕਿ ਆਪਾਂ ਨੇ ਤਿੰਨ ਗਲਾਸ ਪਾਣੀ ਦੇ ਪਾਇਆ ਸੀ। ਪਾਣੀ ਆਪਾਂ ਬਿਲਕੁਲ ਵੀ ਬਾਹਰ ਇਹਦਾ ਨਿਕਲ ਨਹੀਂ ਦਿੱਤਾ ਹੈਗਾ।
ਇਹਨੂੰ ਆਪਾਂ ਹੁਣ ਇਸੇ ਤਰ੍ਹਾਂ ਰਝਾਈ ਜਾਣਾ। ਪੂਰਾ ਡੇਢ ਕੁ ਘੰਟਾ ਆਪਾਂ ਇਹਨੂੰ ਇਸੇ ਤਰ੍ਹਾਂ ਰਝਾਉਣਾ ਗਾ। ਫਿਰ ਆਪਾਂ ਸੀਟੀਆਂ ਲਵਾਉਣ ਲੱਗੇ ਇਹਦਾ ਢੱਕਣ ਦੇ ਦੇਣਾ ਗਾ। ਫਿਰ ਇਹਦੇ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਐਡ ਕਰਾਂਗੇ। ਆਪਾਂ ਲਿਡ ਰੱਖ ਦਿੱਤਾ ਤੇ ਲਿਡ ਨੂੰ ਆਪਾਂ ਪਿੱਛੇ ਕਰਕੇ ਰੱਖਿਆ ਗਾ ਤਾਂ ਜੋ ਜਿਹੜਾ ਇਹਦਾ ਪਾਣੀ ਆ ਜਿਹੜਾ ਉਹ ਸਾਰਾ ਸੁੱਕ ਜਾਵੇ ਤੇ ਸਾਗ ਪੂਰਾ ਰਿੱਝ ਜਾਵੇ। ਉਸ ਤੋਂ ਬਾਅਦ ਆਪਾਂ ਲਿਡ ਦੇਵਾਂਗੇ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਸਮਾਨ, ਜਿਹੜਾ ਕਿ ਆਪਣਾ ਲਸਣ, ਅਦਰਕ, ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਨੇ ਸੁੱਕੀਆਂ। ਹਾਂਜੀ, ਜਿਹੜੀਆਂ ਰਹਿੰਦੀਆਂ ਸੀ ਮਿਰਚਾਂ ਆਪਾਂ ਲਾਲ ਮਿਰਚ ਐਡ ਕਰ ਦਿੱਤੀਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਰੀਆਂ ਮਿਰਚਾਂ। ਸਾਗ ਹੋਵੇ ਤਾਂ ਟੇਸਟੀ ਹੋਵੇ, ਸਪਾਈਸੀ ਨਾਲ। ਕਰ ਦਿੱਤਾ ਹੁਣ ਆਪਾਂ ਇਹਦੇ ਵਿੱਚ। ਹੁਣ ਜਿਹੜਾ ਆਪਣਾ ਬਾਕੀ ਦਾ ਮਟੀਰੀਅਲ ਹੈਗਾ ਉਹ ਵੀ ਆਪਾਂ ਐਡ ਕਰਨ ਲੱਗੇ ਹਾਂ। ਲਸਣ, ਅਦਰਕ, ਪਿਆਜ਼ ਜੋ ਕਿ ਆਪਾਂ ਧੋ ਕੇ ਰੱਖ ਲਿਆ ਸੀਗਾ। ਹਾਂਜੀ, ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਅੱਧਾ ਘੰਟਾ ਹੋਰ ਬਿਨਾਂ ਲਿਡ ਤੋਂ ਬਣਾਵਾਂਗੇ। ਸਾਗ ਤਿੰਨ ਤੋਂ ਚਾਰ ਘੰਟੇ ਤਾਂ ਲੈਂਦੇ ਲੈਂਦਾ, ਬਹੁਤ ਸਵਾਦ ਬਣਦਾ ਫਿਰ। ਮੈਂ ਇਹਦਾ ਹੁਣ ਲਿਡ ਲਗਾਉਣ ਲੱਗਿਆ ਜੀ। ਜਿਹੜਾ ਸਾਰਾ ਸਮਾਨ ਇਹਦੇ ਵਿੱਚ ਪਾਇਆ ਸੀ। ਹਾਂਜੀ, ਆਪਣਾ ਸਾਗ ਰਿੱਝਣੇ ਪੈ ਚੁੱਕਿਆ ਸੀ। ਆਪਾਂ ਹੁਣ ਇਹਨੂੰ ਘੋਟਣਾ ਸ਼ੁਰੂ ਕਰ ਦਾਂਗੇ, ਕਿਉਂਕਿ ਆਪਾਂ ਇਹਨੂੰ ਸੀਟੀਆਂ ਲਵਾਤੀਆਂ ਸੀ।
ਜੀ ਆਪਣਾ ਸਾਗ ਰਿੱਝ ਚੁੱਕਿਆ, ਆਪਾਂ ਇਹਨੂੰ ਘੋਟ ਲੈਂਦੇ ਹਾਂ। ਜੀ ਆਪਾਂ ਲੈ ਲਈ ਇੱਕ ਕੌਲੀ ਮੱਕੀ ਦੇ ਆਟੇ ਦੀ ਆਪਣੇ ਸਾਗ ਸਾਗ ਦੇ ਅਕੋਰਡਿੰਗ ਜੀ, ਤੇ ਆਪਾਂ ਹੁਣ ਇਹਨੂੰ ਸਾਨਣੀ ਦੇ ਵਿੱਚ ਪਾ ਕੇ ਪਹਿਲਾਂ ਸਾਣ ਲਵਾਂਗੇ। ਇਹਨੂੰ ਆਪਾਂ ਘੋਲ ਲੈਂਦੇ ਹੈਗੇ ਥੋੜ੍ਹਾ ਜਿਹਾ ਪਾਣੀ ਪਾ ਕੇ, ਚੰਗੀ ਤਰ੍ਹਾਂ ਘੋਲ ਕੇ ਆਪਾਂ ਸਾਗ ਦੇ ਵਿੱਚ ਮਿਲਾ ਦੇਣਾ। ਜੀ ਆਪਾਂ ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਹਾਂਜੀ, ਇਹ ਆਪਣਾ ਘੋਲ ਚੁੱਕਿਆ ਹੈਗਾ ਚੰਗੀ ਤਰ੍ਹਾਂ। ਆਪਾਂ ਇਹਨੂੰ ਸਾਗ ਦੇ ਵਿੱਚ ਮਿਲਾਉਣ ਲੱਗੇ ਹਾਂ। ਗੈਸ ਨੂੰ ਲੋ ਫਲੇਮ ਤੇ ਰੱਖਿਆ ਹੋਇਆ ਹੈਗਾ, ਨਾਲ ਹੁੰਦੇ ਸੇਕ ਲੱਗੀ ਜਾਵੇ, ਨਾਲ ਹੁੰਦੇ ਆਪਾਂ ਸਾਗ ਨੂੰ ਬਿਲਕੁਲ ਘੁੱਟ ਚੁੱਕਿਆ ਹੈਗਾ। ਇਹਨੂੰ ਆਪਾਂ ਹੁਣ ਥੋੜਾ ਟਾਈਮ ਸੇਕ ਲਵਾਵਾਂਗੇ। ਦੇਖੋ, ਤੁਸੀਂ ਦੇਖ ਸਕਦੇ ਕੋਈ ਸਾਨੂੰ ਸਾਗ ਜਿਹੜਾ ਹੱਥੀਂ ਘੋਟ ਕੇ ਹੀ ਵਧੀਆ ਲੱਗਦਾ ਹੈਗਾ, ਅਸੀਂ ਮਸ਼ੀਨੀ ਸਾਗ ਨਹੀਂ ਪਸੰਦ ਕਰਦੇ ਹੈਗੇ। ਬਿਲਕੁਲ ਮੁਲਾਇਮ ਹੋ ਚੁੱਕਿਆ, ਨਾ ਇਹਦੇ ਵਿੱਚ ਕੋਈ ਅਦਰਕ ਲਸਣ ਦਿਖਦਾ ਹੈ ਕਿਸੇ ਵੀ ਲਮਸ ਦਾ। ਆਪਾਂ ਦੇਸੀ ਘਿਓ ਪਾ ਲਿਆ ਇਹਦੇ ਵਿੱਚ ਥੋੜ੍ਹਾ ਜਿਹਾ ਸਾਗ ਸਾਗ ਨੂੰ ਤੜਕਾ ਲਗਾਉਣ ਲਈ। ਇਹਦੇ ਵਿੱਚ ਪਿਆਜ਼ ਤੇ ਆਪਾਂ ਟਮਾਟਰ ਦਾ ਤੜਕਾ ਲਾਵਾਂਗੇ।
ਹਾਂਜੀ, ਆਪਾਂ ਪਿਆਜ਼ ਭੁੰਨਣ ਲਈ ਪਾ ਦਿੱਤੇ, ਪਿਆਜ਼ ਭੁੰਨੇ ਜਾ ਰਹੇ ਨੇ। ਇਹਦੇ ਵਿੱਚ ਕਰਾਂਗੇ ਟਮਾਟਰ ਐਡ। ਹਲਕਾ ਬਰਾਊਨ ਹੋਣ ਤੱਕ ਆਪਾਂ ਇਹਦੇ ਵਿੱਚ ਤੜਕਾ ਭੁੰਨ ਤੁਸੀਂ ਦੇਖ ਸਕਦੇ ਹੋਗੇ। ਹਾਂਜੀ, ਇਸ ਤਰੀਕੇ ਨਾਲ ਅਸੀਂ ਬਣਾਇਆ ਸੀ ਕੂਕਰ ਦੇ ਵਿੱਚ ਸਾਗ, ਜੋ ਕਿ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਗੇ। ਲਸਣ, ਅਦਰਕ, ਪਿਆਜ਼ ਆਪਾਂ ਜੋ ਕਿ ਪਹਿਲਾਂ ਪਾਤਾ ਸੀ, ਉਹ ਬਿਲਕੁਲ ਮਿਕਸ ਕਰਤਾ ਸੀਗਾ, ਵਿੱਚ ਰਚਾਤਾ ਸੀਗਾ। ਹੁਣ ਆਪਾਂ ਪਿਆਜ਼ ਤੇ ਟਮਾਟਰ ਦਾ ਤੜਕਾ ਲਾਇਆ ਤੇ ਬਣ ਕੇ ਸਾਗ ਬਹੁਤ ਸਵਾਦ ਤਿਆਰ।